ਮਿਨੀ ਸਕੱਤਰਾਲੇ ਪਟਿਆਲਾ ਦੇ ਵਿੱਚ ਸੱਤਵੀਂ ਐਨਡੀਆਰਐਫ ਬਟਾਲੀਅਨ ਵੱਲੋਂ ਭੂਚਾਲ ਨਾਲ ਨਜਿੱਠਣ ਲਈ ਮੌਕ ਡਰਿਲ ਕਰਵਾਈ ਗਈ। ਇਸ ਦੌਰਾਨ ਅਰਥਕੁਇਕ ਰਿਸਪਾਂਸ ਸਿਸਟਮ ਦਾ ਵਿਸਥਾਰ ਨਾਲ ਪ੍ਰਦਰਸ਼ਨ ਵੀ ਕੀਤਾ ਗਿਆ। ਦੱਸ ਦਈਏ ਕਿ ਸਾਇਰਨ ਵਜਾ ਕੇ ਕਰਮਚਾਰੀਆਂ ਤੇ ਆਮ ਲੋਕਾਂ ਨੂੰ ਸੁਚੇਤ ਕੀਤਾ ਗਿਆ ਅਤੇ ਦੱਸਿਆ ਗਿਆ ਕਿ ਕਿਵੇਂ ਐਮਰਜੈਂਸੀ ਸਥਿਤੀ ਵਿੱਚ ਇਮਾਰਤ ਨੂੰ ਸੁਰੱਖਿਅਤ ਢੰਗ ਨਾਲ ਖਾਲੀ ਕਰਨਾ ਹੈ ਤੇ ਨਿਰਧਾਰਤ ਅਸੈਂਬਲੀ ਪੁਆਇੰਟ ਤੇ ਇਕੱਠਾ ਕਿਸ ਤਰੀਕੇ ਨਾਲ ਹੋਣਾ ਹੁੰਦਾ ਹੈ। ਦੱਸ ਦਈਏ ਕਿ ਮੌਕ ਡਰਿਲ ਦੌਰਾਨ ਫਾਇਰ ਡਿਪਾਰਟਮੈਂਟ, ਬਿਜਲੀ ਵਿਭਾਗ, ਵਾਟਰ ਸਪਲਾਈ ਵਿਭਾਗ ਤੇ ਸਿਹਤ ਵਿਭਾਗ ਦਰਮਿਆਨ ਬਿਹਤਰ ਤਾਲਮੇਲ ਵੀ ਦੇਖਣ ਨੂੰ ਮਿਲਿਆ। ਐਂਬੂਲੈਂਸ ਸੇਵਾਵਾਂ ਦੇ ਤੁਰੰਤ ਪ੍ਰਬੰਧ ਤੇ ਜ਼ਖਮੀ ਸੁਰੱਖਿਅਤ ਢੰਗ ਨਾਲ ਸਹਾਇਤਾ ਪਹੁੰਚਾਉਣ ਬਾਰੇ ਵੀ ਵਿਸਥਾਰ ਦੇ ਨਾਲ ਜਾਣਕਾਰੀ ਦਿੱਤੀ ਗਈ।
ਜਿਹੜੀ ਅੱਜ ਮੌਕ ਡਰਿਲ ਹੋਈ ਹੈ, ਮੈਂ ਉਹਦੇ ਬਾਰੇ ਦੱਸ।
ਅੱਜ ਮਿਨੀ ਸੈਕਟਰੀਏਟ ਪਟਿਆਲਾ ਦੇ ਵਿੱਚ ਸੱਤ ਐਨਡੀਆਰਐਫ ਬਟਾਲੀਅਨ ਦੇ ਦੁਆਰਾ ਮੌਕ ਡਰਿਲ ਕੀਤੀ ਗਈ, ਜਿਹਦੇ ਵਿੱਚ ਅਰਥਕੁਏਕ ਰਿਸਪੌਂਸ ਦਾ ਜਿਹੜਾ ਇੱਕ ਮੌਕ ਡਰਿਲ ਹੈ ਉਹ ਕੀਤੀ ਗਈ। ਸਾਇਰਨ ਵਜਾਇਆ ਗਿਆ, ਸਾਰਿਆਂ ਨੂੰ ਸਮਝਾਇਆ ਗਿਆ ਵੀ ਕਿਸ ਤਰ੍ਹਾਂ ਬਿਲਡਿੰਗ ਨੂੰ ਇਵੈਕੂਏਟ ਕਰਨਾ ਹੈ, ਕਿਸ ਤਰ੍ਹਾਂ ਅਸੈਂਬਲੀ ਜਿਹੜਾ ਪੁਆਇੰਟ ਹੈਗੇ ਉਹ ਕਿਹੜੇ ਹੈ, ਉੱਥੇ ਅਸੈਂਬਲ ਹੋਣਾ ਹੈ ਤੇ ਕਿਸ ਤਰ੍ਹਾਂ ਸਾਰੀ ਕੋਆਰਡੀਨੇਸ਼ਨ ਜਿਹੜੀ ਹੁੰਦੀ ਹੈਗੀ ਹੈ, ਅ, ਭਾਵੇਂ ਉਹ ਫਾਇਰ ਡਿਪਾਰਟਮੈਂਟ ਹੈ, ਭਾਵੇਂ ਉਹ ਬਿਜਲੀ ਦਾ ਮਹਿਕਮਾ ਹੈਗਾ ਜਿਨ੍ਹਾਂ ਨੇ ਪਾਵਰ ਸਪਲਾਈ ਕੱਟ ਕਰਨੀ ਹੈ, ਭਾਵੇਂ ਵਾਟਰ ਸਪਲਾਈ ਡਿਪਾਰਟਮੈਂਟ ਹੈ ਜਿਨ੍ਹਾਂ ਨੇ ਵਾਟਰ ਸਪਲਾਈ ਕੱਟ ਕਰਨੀ ਹੈ, ਉਹਨਾਂ ਸਾਰਿਆਂ ਦੇ ਨਾਲ ਵੀ ਬਹੁਤ ਹੀ ਅੱਛਾ ਇਹਨਾਂ ਨੇ ਕੋਆਰਡੀਨੇਸ਼ਨ ਕੀਤਾ। ਹੈਲਥ ਡਿਪਾਰਟਮੈਂਟ ਕਿਸ ਤਰ੍ਹਾਂ ਐਂਬੂਲੈਂਸਸ ਆਉਣੀਆਂ ਨੇ, ਉਹ ਸਾਰਾ ਕੋਆਰਡੀਨੇਸ਼ਨ ਕੀਤਾ। ਤੇ ਦੂਸਰਾ ਬਹੁਤ ਜ਼ਰੂਰੀ ਪਹਿਲੂ ਹੁੰਦਾ ਹੈ ਕਿ ਸਾਨੂੰ ਸਾਰਿਆਂ ਨੂੰ ਅਵੇਅਰਨੈਸ ਹੋਵੇ ਵੀ ਕਿਸ ਤਰ੍ਹਾਂ ਅਸੀਂ ਵੀ ਐਜ਼ ਪਬਲਿਕ ਰਿਸਪੌਂਡ ਕਰਨਾ ਹੈ, ਕਿਸ ਤਰ੍ਹਾਂ ਸਾਨੂੰ ਪਤਾ ਹੋਣਾ ਚਾਹੀਦਾ ਹੈ ਵੀ ਰਸਤਾ ਕਲੀਅਰ ਰੱਖਣਾ ਹੈਗਾ ਹੈ। ਆਪਾਂ ਵੀ ਜੇ ਅੰਦਰ ਜਾਣਾ ਹੈ ਤਾਂ ਖੁਦ ਦੀ ਸੇਫਟੀ ਨੂੰ ਪਹਿਲਾਂ ਧਿਆਨ 'ਚ ਰੱਖ ਕੇ ਫਿਰ ਅੰਦਰ ਅ, ਆਪਾਂ ਕਿਸੇ ਦੀ ਸੇਫਟੀ ਵਾਸਤੇ ਜਾਣਾ ਹੈ। ਤਾਂ ਉਹ ਸਾਰੀਆਂ ਚੀਜ਼ਾਂ ਇਹਨਾਂ ਨੇ ਬਹੁਤ ਹੀ ਡਿਟੇਲ ਦੇ ਵਿੱਚ ਦੱਸੀਆਂ। ਮੈਂ ਸਭ ਤੋਂ ਪਹਿਲਾਂ ਸਾਡੀ ਜਿਹੜੇ ਡਿਪਟੀ ਕਮਾਂਡੈਂਟ ਸਾਹਿਬ ਨੇ ਦੀਪਕ ਸਿੰਘ, ਉਹਨਾਂ ਦਾ ਤੇ ਉਹਨਾਂ ਦੀ ਸਾਰੀ ਟੀਮ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ। ਉਹਨਾਂ ਨੇ ਸਾਨੂੰ ਬਹੁਤ ਹੀ ਅੱਛੀ ਤਰ੍ਹਾਂ ਮੌਕ ਡਰਿਲ ਦਿਖਾਈ। ਇਹਨਾਂ ਦੀ ਸਾਰੀ ਟ੍ਰੇਨਿੰਗ ਇੰਟਰਨੈਸ਼ਨਲ ਸਟੈਂਡਰਡਸ ਦੀ ਹੈ, ਇਹਨਾਂ ਦੀ ਇਕਵਿਪਮੈਂਟ ਇੱਕਦਮ ਪ੍ਰੋਫੈਸ਼ਨਲ ਤੇ ਇੰਟਰਨੈਸ਼ਨਲ ਸਟੈਂਡਰਡਸ ਦੀ ਹੈ। ਆਪਾਂ ਸਾਰੇ ਜਾਣਦੇ ਹਾਂ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਜਦੋਂ ਇੰਨੀ ਵੱਡੀ ਆਪਦਾ ਪੰਜਾਬ ਦੇ ਉੱਤੇ ਗਿਰੀ, ਐਨਡੀਆਰਐਫ ਨੇ ਕਿਸ ਤਰ੍ਹਾਂ ਸਭ ਤੋਂ ਅੱਗੇ ਲੱਗ ਕੇ ਸਾਰਿਆਂ ਦੇ ਨਾਲ ਤਾਲਮੇਲ ਦੇ ਨਾਲ, ਅ, ਨਾਲ ਆਰਮੀ ਦੀ ਵੀ ਸਾਡੀ ਸਪੋਰਟ ਰਹੀ ਸੀ, ਨਾਲ ਜ- ਅ, ਸਾਰਾ ਪੰਜਾਬ ਹੀ ਰਲ ਕੇ ਪਬਲਿਕ ਦੀ ਸਪੋਰਟ ਰਹੀ ਸੀ ਤੇ ਉਹਦੇ ਵਿੱਚ ਐਨਡੀਆਰਐਫ ਦੀ ਕਿੰਨੀ ਵੱਡੀ ਕੰਟਰੀਬਿਊਸ਼ਨ ਸੀ ਆਪਾਂ ਸਾਰੇ ਜਾਣਦੇ ਹਾਂ। ਤੇ ਇਸੇ ਨਾਲ ਇਸੇ ਨੋਟ ਦੇ ਉੱਤੇ ਮੈਂ ਦੁਬਾਰਾ ਤੋਂ ਇਹਨਾਂ ਦਾ ਧੰਨਵਾਦ ਕਰਦਾ। ਪਰਮਾਤਮਾ ਕਰੇ ਇਹਨਾਂ ਚੀਜ਼ਾਂ ਦੀ ਕਦੇ ਜ਼ਰੂਰਤ ਨਾ ਪਏ, but hope for the best but be prepared for the worst. ਸਾਨੂੰ ਹਮੇਸ਼ਾ ਆਪਣੀ ਤਿਆਰੀ ਰੱਖਣੀ ਚਾਹੀਦੀ।
ਸਰ ਜੀ ਸਰ, ਪਟਿਆਲਾ ਦੇ ਵਿੱਚ ਕਈ ਸਰਕਾਰੀ ਦਫ਼ਤਰ ਜਾਂ ਕੁਆਟਰਸ ਐਸੇ ਨੇ ਜਿਨ੍ਹਾਂ ਦੀ ਹਾਲਤ ਬੜੀ ਖਸਤਾ ਹੈ। ਕੀ ਪ੍ਰਸ਼ਾਸਨ, ਕਿਉਂਕਿ ਤੁਸੀਂ ਹੁਣੀ ਚਾਰਜ ਲਿਆ, ਕੀ ਜ਼ਿਲ੍ਹਾ ਪ੍ਰਸ਼ਾਸਨ ਉਧਰ ਧਿਆਨ ਦਊਗਾ? ਉਹਨੂੰ ਵੀ ਖਤਰਾ।
ਹਾਲੇ ਆਪਾਂ ਮੌਕ ਡਰਿਲ ਅੱਜ ਜਿਹੜੀ ਕੀਤੀ ਹੈਗੀ ਹੈ, ਉਸ ਤੇ ਆਪਾਂ ਫੋਕਸ ਕਰੀਏ। ਬਹੁਤ ਹੀ ਡਿਟੇਲ 'ਚ ਇਹਨਾਂ ਨੇ ਐਕਸਰਸਾਈਜ਼ ਕੀਤੀ ਹੈ, ਬਹੁਤ ਡਿਟੇਲ ਦੇ ਵਿੱਚ ਇਹਨਾਂ ਨੇ ਸਾਰਿਆਂ ਨੂੰ ਟ੍ਰੇਨਿੰਗ ਦਿੱਤੀ ਹੈ ਵੀ ਹਾਰਟ ਅਟੈਕ ਦਾ ਵੀ ਜੇ ਰਿਸਪੌਂਸ ਹੈ, ਉਹ ਕਿਸ ਤਰ੍ਹਾਂ ਕਰਨਾ ਹੈ। ਤਾਂ ਮੈਂ ਦੁਬਾਰਾ ਤੋਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਤੇ ਉਮੀਦ ਰੱਖੀਏ ਵੀ ਇਸੇ ਤਰ੍ਹਾਂ ਅਸੀਂ ਆਪਣੀ ਵੈਲ ਪ੍ਰੀਪੇਅਰਡਨੈਸ ਰੱਖੀਏ।
ਸਰ Patiala ਦੇ ਵਿੱਚ ਸਰ ਪਟਿਆਲਾ ਦੇ ਵਿੱਚ ਸਕੂਲਸ ਜਾਂ ਕਾਲਜਸ ਨੇ ਜਾਂ ਹਸਪੀਟਲਸ, ਉਹਨਾਂ ਦੇ ਵਿੱਚ ਵੀ ਇਸ ਤਰ੍ਹਾਂ ਦੀ ਮੌਕ ਡਰਿਲ ਕੀਤੀ ਜਾਏਗੀ?
Thank you so much. ਬਿਲਕੁਲ ਜੀ, ਇਹ ਇੱਕ ਰੈਗੂਲਰ ਐਕਸਰਸਾਈਜ਼ ਹੈ ਜੋ ਹਰ ਲੈਵਲ ਤੇ ਰੈਗੂਲਰਲੀ ਕੀਤੀ ਜਾਣੀ ਚਾਹੀਦੀ ਹੈ। I think ਪਿਛਲੇ ਵੀ ਕਾਫੀ ਟਾਈਮ ਦੇ ਵਿੱਚ ਇੱਥੇ ਵੀ ਨਹੀਂ ਸੀ ਹੋਈ ਤੇ because ਜ਼ਿਲ੍ਹਾ ਪ੍ਰਸ਼ਾਸਨ ਬਿਲਕੁਲ ਮੁਸਤੈਦ ਰਹਿਣਾ ਚਾਹੀਦਾ ਹੈਗਾ ਤੇ it should always be well trained। ਸਾਡੇ ਜਿੰਨੇ ਵੀ ਮੁਲਾਜ਼ਮ ਹੈ, ਅਸੀਂ ਸ਼ੁਰੂਆਤ ਇੱਥੋਂ ਕੀਤੀ ਹੈ, ਬਟ ਐਨਡੀਆਰਐਫ ਦੇ ਨਾਲ ਅਸੀਂ ਤਾਲਮੇਲ ਰੱਖਦੇ ਹੋਏ ਇਸ ਐਕਸਰਸਾਈਜ਼ ਨੂੰ ਜਾਰੀ ਰੱਖਾਂਗੇ ਤੇ ਵੱਧ ਤੋਂ ਵੱਧ ਸਾਰਿਆਂ ਨੂੰ, ਲੋਕਾਂ ਤੱਕ, ਬੱਚਿਆਂ ਤੱਕ ਇਹਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਡੈਜ਼ਿਗਨੇਸ਼ਨ ਦੱਸੋ।
मैं deputy commandant Deepak Singh, seven N D R F Bathinda से हूँ और हमारी एक टीम लुधियाना से यहाँ आई है। हमारी टीम दस से बारह दिन यहाँ रहेगी पटियाला में और जैसा कि जिलाधिकारी महोदय की की तरफ से हमें एक थोड़ा निर्देश प्राप्त हुआ था कि हम यहाँ एक अच्छी मॉक ड्रिल कंडक्ट करें ताकि लोगों में अवेयरनेस आए, तो सर ने हमें जिला मुख्यालय में ही यहाँ पर कार्यालय में बुलाया। यहाँ आज अर्थक्वेक सिनेरियो पर मॉक ड्रिल की है। अभी हम अगले जो हमारे पास दिन बचे हैं, आठ दिन अभी बचे हैं, यहाँ के स्कूलों में जाएंगे, कॉलेजेस में जाएंगे, जहाँ हमें जिला प्रशासन की तरफ से अनुरोध मिलेगा, जिन यूनिवर्सिटीज़ में अगर कुछ मिलता है वहाँ जाएंगे, आपके गाँवों में, आपकी पंचायतों में, वहाँ लोगों में जाकर जागरूकता बढ़ाई जाएगी। अन्य तमाम सरकारी महकमों में जाएंगे, उनके अधिकारियों से मिलेंगे, अस्पतालों में जाएंगे, एक डाटा प्रोफाइलिंग तैयार करेंगे ताकि डिजास्टर के समय में हम जल्दी से जल्दी एक दूसरे से तालमेल बैठा सकें, क्योंकि आपदा के समय में हम जितना जान जितना समय बचा पाएंगे उतना जल्दी ही हम एक्शन करेंगे और ज़्यादा से ज़्यादा जानों को हम बचाने का कार्य कर सकते हैं।
ਸਰ, ਪੰਜਾਬ 'ਚ ਕਿੰਨੀ ਜਗ੍ਹਾ ਦੇ ਉੱਪਰ ਅ, ਰੱਖਿਆ ਗਿਆ ਐਨਡੀਆਰਐਫ?
पंजाब में भटिंडा में एनडीआरएफ है, एक बहुत बड़ा हेडक्वार्टर है और उसके अलावा हम लुधियाना में हैं, पंचकुला में हैं, तमाम जगहों पर हैं। और इसके अलावा एनडीआरएफ की एक सबसे खास बात यह है कि टीम अगर आपके पास स्थायी रूप से नहीं है, अगर हमें रिक्विजिशन मिलती है तो हम आवश्यकता के अनुरूप पहले ही टीमों को वहां पर प्लेस कर देते हैं ताकि किसी भी प्रकार की आपदा या जान माल हानि से बचा जा सके।
Thank you.